ਮੇਰਾ ਨਾਮ ਕੀਰਤ ਬੇਦੀ ਹੈ ਜੀ, ਮੈਂ ਇੱਕ ਬਿਜ਼ਨਸਮੈਨ ਹਾਂ ਜੀ।
ਤੇ ਜੀ, ਜੋ ਸਰਕਾਰ ਨੇ ਕਦਮ ਚੱਕਿਆ ਕਿਸਾਨਾਂ ਦਾ ਧਰਨਾ ਚੁਕਵਾ ਕੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬਿਜ਼ਨਸਮੈਨ ਹੋਣ ਦੇ ਨਾਤੇ?
ਮੈਂ ਕਿਸਾਨਾਂ ਦਾ ਜਿਹੜਾ ਧਰਨਾ ਚੱਕਿਆ, ਪਹਿਲੇ ਤੇ ਸਰਦਾ- ਅਹ ਸਰਕਾਰ ਦਾ ਬਹੁਤ ਅਹ, ਧੰਨਵਾਦੀ ਹਾਂ ਜਿਨ੍ਹਾਂ ਕਿ ਅਹ, ਸ- ਧਰਨਾ ਚੱਕਿਆ ਗਿਆ ਜਿਹੜਾ, ਤੇ ਤੇ ਇਹੀ ਦੇਖਦਾ ਕਿ ਜਿਹੜੇ ਕਿਸਾਨਾਂ ਦਾ ਅਹ, ਇਹਨਾਂ ਦਾ ਪਹਿਲ ਦੇ ਆਧਾਰ ਤੇ ਉਹ ਕੀਤਾ ਜਾਵੇ।
ਕਿਤੇ ਨਾ ਕਿਤੇ ਜਦੋਂ ਕਿਸਾਨ ਧਰਨੇ ਤੇ ਬੈਠੇ ਸੀਗੇ, ਬਿਜ਼ਨਸ ਦੇ ਵਿੱਚ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਸੀਗੀਆਂ?
ਜਦੋਂ ਕਿਸਾਨ ਧਰਨੇ ਤੇ ਬੈਠੇ, ਬਿਜ਼ਨਸ ਦੇ ਵਿੱਚ ਜਿਹੜਾ ਅਹ, ਕਾਰੋਬਾਰ ਹੈ, ਦਿੱਲੀ ਦੇ ਵਿੱਚ ਸਮਾਨ ਆਣਾ ਹੈ, ਮਾਲ ਆਣਾ ਹੈ, ਉਹ ਸਾਰਾ ਮਾਲ ਘੁੰਮ ਕੇ ਆਣਾ ਵਾਇਆ, ਜਿੱਥੋਂ ਕਿ ਅਹ, ਸਿੱਧਾ ਮਾਲ ਨਹੀਂ ਆਇਆ ਪਾਇਆ, ਜਿਹੜਾ ਮਾਲ ਘੁੰਮ ਕੇ ਆਉਂਦਾ ਸੀਗਾ।
ਖਰਚੇ ਵੀ ਵਧੇ ਹੋਣਗੇ ਉਸ ਟਾਈਮ?
ਹਾਂਜੀ ਹਾਂਜੀ, ਪੂਰੇ ਖਰਚੇ ਵਧੇ ਸੀਗੇ।
ਹੂੰ ਤੇ ਹੁਣ ਕਿੱਦਾਂ ਦੇਖਦੇ ਹੋ, ਹੁਣ ਖਰਚੇ ਵੀ ਘਟਣਗੇ, ਕਾਰੋਬਾਰ ਵੀ ਵਧੇਗਾ?
ਖਰਚੇ ਵੀ ਘਟਣਗੇ, ਕਾਰੋਬਾਰ ਵੀ ਉਹਦੇ ਨਾਲ ਵਧੇਗਾ, ਤੇ ਜਿਹੜਾ ਕਿ ਮਾਲ ਹੈ ਜਿਹੜਾ ਅਹ, ਹੁਣ ਮਾਲ ਸਿਰ ਸੌਖੇ ਰਸਤੇ, ਸਿੱਧਾ ਰਸਤੇ ਆਏਗਾ।
ਮੇਰਾ ਨਾਮ ਸੁਮਿਤ ਮਲਹੋਤਰਾ ਜੀ, ਮੈਂ ਬਾਜ਼ਾਰ ਪੰਜ ਪੀਰ ਹੋਲਸੇਲ ਰੈਡੀਮੇਡ ਦਾ ਕੰਮ ਕਰਦਾ ਵਾਂ ਤੇ
ਜੋ ਸਰਕਾਰ ਨੇ ਕਦਮ ਚੱਕਿਆ, ਉਸ ਨੂੰ ਕਿੱਦਾਂ ਦੇਖਦੇ ਹੋ?
ਜੋ ਸਰਕਾਰ ਨੇ ਕਦਮ ਚੱਕੇ ਆ ਜੀ, ਉਹ ਬਹੁਤ ਵਧੀਆ ਕਦਮ ਚੱਕੇ ਆ। ਪਹਿਲੀ ਗੱਲ ਤਾਂ ਅ, ਕਿਸੇ ਨੂੰ ਹਿੰਦੁਸਤਾਨ ਦੇ ਅੰਦਰ ਕੋਈ ਧਰਨਾ ਜਾਂ ਜਲਸਾ ਕਰਨ ਦੀ ਅਨੁਮਤੀ ਨਹੀਂ ਹੋਣੀ ਚਾਹੀਦੀ। ਜੇ ਉਹਦੇ ਉਹ ਚੀਜ਼ ਉਹਨਾਂ ਨੇ ਕਰਨੀ ਹੈ ਤੇ ਸਰਕਾਰ ਤੋਂ ਪਰਮਿਸ਼ਨ ਲੈ ਕੇ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਹੁਣ ਜਿਹੜਾ ਇਹ ਧਰਨਾ ਚੱਕਿਆ ਗਿਆ, ਇਹਦੇ ਨਾਲ ਕੀ ਹੈ ਜੀ, ਵਪਾਰੀਆਂ ਨੂੰ ਬੜੀ ਬਹੁਤ ਹੀ ਵੱਡੀ ਰਾਹਤ ਮਿਲੀ ਹੈ। ਹਰ ਇੱਕ ਜਿੰਨੇ ਬਾਹਰ ਜਾਣਾ ਵਾ, ਫੋਰਨ ਕੰਟਰੀ ਜਾਣਾ ਸੀ, ਉਹ ਵੀ ਬੜੇ ਲੰਬੇ ਟੂਰ ਕੱਟ ਕੇ ਜਾਂਦੇ ਸੀ। ਜਿਹੜਾ ਸਾਡਾ ਵਪਾਰੀਆਂ ਦਾ ਮਾਲ ਆਂਦਾ ਸੀ ਦਿੱਲੀ ਤੋਂ ਜਾਂ ਬਾਹਰੋਂ ਕਿਤੋਂ ਹੋਰ ਆਂਦਾ ਸੀਗਾ, ਉਹ ਵਾਇਆ ਚੰਡੀਗੜ੍ਹ ਦੇ ਰਸਤੇ, ਜੀਰਕਪੁਰ ਦੇ ਰਸਤੇ ਆਂਦਾ ਸੀਗਾ। ਹੁਣ ਜਿਹੜਾ ਕਿ ਡਾਇਰੈਕਟ ਆਇਆ ਕਰੇਗਾ। ਤੇ ਜਿਹੜੀ ਉੱਥੇ ਦੀ ਲੋਕੀ ਜਨਤਾ ਵੀ ਸੀਗੀ, ਜਿਹੜੀ ਜਿੱਥੇ ਧਰਨਾ ਦਿੱਤਾ ਗਿਆ ਸੀ, ਜਿਹੜੀ ਉੱਥੇ ਦੀ ਜਨਤਾ ਦੀ ਵੀ ਸੀਗੀ, ਉਹਨਾਂ ਨੂੰ ਵੀ ਬੜੀ ਰਾਹਤ ਮਿਲੀ ਹੈ। ਕਿਉਂ? ਉਹਨਾਂ ਦੇ ਕਾਰੋਬਾਰ ਬਹੁਤ ਘਟੇ ਪਏ ਸੀਗੇ, ਉਹਨਾਂ ਦੇ ਕਾਰੋਬਾਰ ਠੱਪ ਹੋਏ ਪਏ ਸੀਗੇ। ਲੋਕਲ ਸਵਾਰੀ ਜਿਹੜੇ ਕਿ ਟੈਂਪੂਆਂ ਵਾਲੇ ਸੀਗੇ ਜਾਂ ਕੋਈ ਛੋਟੇ-ਮੋਟੇ ਡਰਾਈਵਰ ਸੀਗੇ, ਇਧਰੋਂ ਦੀ ਉੱਧਰ ਜਾਂਦੇ ਸੀਗੇ, ਉਹਨਾਂ ਨੂੰ ਵਾਇਆ ਸ਼ੰਭੂ ਬੈਰੀਅਰ ਤੋਂ ਘੁੰਮ ਕੇ ਆਪਣਾ ਅੰਬਾਲਾ ਰੋਡ ਤੇ ਜਾ ਕੇ ਫਿਰ ਜਾ ਕੇ ਉਹਨਾਂ ਨੂੰ ਅੰਬਾਲਾ ਪਾਰ ਕਰਨਾ ਪੈਂਦਾ ਸੀ, ਜਦ ਕਿ ਉੱਥੋਂ ਦੀ ਕਿੰਨਾ ਡਿਫਰੈਂਸ ਹੈਗਾ ਰਾਜਪੁਰੇ ਦਾ, ਉਹ ਬਹੁਤ ਘੱਟ ਡਿਸਟੈਂਸ ਸੀਗਾ। ਹੁਣ ਪਹਿਲਾਂ ਬਹੁਤ ਲੰਬਾ ਸੀ, ਹੁਣ ਜਿਹੜਾ ਕਿ ਬਹੁਤ ਘੱਟ ਗਿਆ, ਜਿਹਦੇ ਨਾਲ ਕਿ ਡਰਾਈਵਰਾਂ ਦੀ ਪੈਟਰੋਲ ਦੀ ਬਚਤ ਹੋਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਭਾੜਾ ਵੱਧ ਗਿਆ ਸੀਗਾ, ਆਪਣਾ ਮਾਲ ਆਉਣ ਦਾ, ਟਰਾਂਸਪੋਰਟ ਦਾ ਭਾੜਾ ਵੱਧ ਗਿਆ ਸੀ, ਜਾਂ ਕਿਸੇ ਕੋਈ ਕਿਸੇ ਨੇ ਏਅਰਪੋਰਟ ਜਾਣਾ ਸੀ ਜਾਂ ਦਿੱਲੀ ਜਾਣਾ ਸੀ, ਉਹਦਾ ਖਰਚੇ ਵਧੇ ਪਏ ਸੀਗੇ, ਉਹ ਜਿਹੜੇ ਕਿ ਹੁਣ ਘੱਟ ਜਾਣਗੇ, ਜਿਹਦੇ ਨਾਲ ਕਿ ਲੋਕਾਂ ਨੂੰ ਹਰ ਇੱਕ ਚੀਜ਼ ਵੱਲੋਂ ਰਾਹਤ ਮਿਲੇਗੀ। ਤੇ ਮੈਂ ਤਾਂ ਕਹਿੰਦਾ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਹੜਾ ਇਹ ਕਦਮ ਉਠਾਇਆ ਗਿਆ, ਬਹੁਤ ਵਧੀਆ ਉਠਾਇਆ ਗਿਆ। ਤੇ ਸਭ ਨਾਲੋਂ ਵੱਡੀ ਗੱਲ ਮੈਂ ਦੁਬਾਰਾ ਇਹ ਰਿਪੀਟ ਕਰਾਂਗਾ ਕਿ ਜੇ ਕਿਸੇ ਨੇ ਕੋਈ ਜਲਸਾ ਜਾਂ ਧਰਨਾ ਦੇਣਾ ਵਾ, ਉਹ ਸਰਕਾਰ ਤੋਂ ਪਰਮਿਸ਼ਨ ਲੈ ਕੇ ਇੱਕ ਅਲੱਗ ਜਗ੍ਹਾ ਦਿੱਤੀ ਜਾਵੇ, ਜਿੱਥੇ ਕਿ ਸਰਕਾਰ ਉਹਨਾਂ ਨੂੰ ਪਰਮਿਸ਼ਨ ਦੇਵੇ ਕਿ ਤੁਸੀਂ ਇੱਥੇ ਬੈਠ ਕੇ ਜਿੰਨੀ ਦੇਰ ਮਰਜ਼ੀ ਧਰਨਾ ਦਿਓ, ਜਲਸਾ ਕਰੋ, ਜੋ ਮਰਜ਼ੀ ਕਰੋ। ਠੀਕ ਹੈ ਨਾ? ਲੜਾਈ ਤਾਂ ਉਹਨਾਂ ਦੀ ਸਰਕਾਰ ਨਾਲ ਹੈ, ਆਮ ਜਨਤਾ ਨਾਲ ਤਾਂ ਨਹੀਂ ਹੈਗੀ। ਠੀਕ ਹੈ ਨਾ? ਆਮ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾਵੇ? ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰ ਦਾ ਕਿ ਜਿਨ੍ਹਾਂ ਨੇ ਇਹ ਕਦਮ ਉਠਾਇਆ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਦਾਸ ਨਿਰਮਲ ਸਿੰਘ ਬੇਦੀ, ਪ੍ਰੈਜ਼ੀਡੈਂਟ, ਪੰਜ ਪੀਰ ਬਾਜ਼ਾਰ ਐਸੋਸੀਏਸ਼ਨ।
ਜੋ ਸਰਕਾਰ ਨੇ ਕਦਮ ਚੱਕਿਆ ਕਿਸਾਨਾਂ ਦਾ ਧਰਨਾ ਚੁਕਵਾ ਕੇ, ਉਸ ਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਵੀ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਧਰਨਾ ਚੁੱਕਿਆ ਹੈ, ਉਹਦੇ ਲਈ ਅਸੀਂ ਸਾਰੇ ਵਪਾਰੀ ਵਰਗ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਮਸਲਾ ਕਿਸਾਨਾਂ ਦਾ ਹੈ ਨਾ, ਉਹਨੂੰ ਪਹਿਲ ਦੇ ਆਧਾਰ ਤੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਜੇ ਦੇਸ਼ ਦਾ ਸਾਡਾ ਜਿਹੜਾ ਫੌਜੀ ਹੈ, ਜਵਾਨ ਹੈ, ਜੋ ਸੁਰੱਖਿਅਤ ਹੈ ਨਾ, ਤੇ ਸਾਡਾ ਸਾਰਾ ਦੇਸ਼ ਸੁਰੱਖਿਅਤ ਹੈ। ਜੇ ਸਾਡਾ ਕਿਸਾਨ ਸੁਰੱਖਿਅਤ ਹੈ, ਸਾਡਾ ਅੰਨ ਸੁਰੱਖਿਅਤ ਹੈ, ਕਿਉਂਕਿ ਸਾਨੂੰ ਇਹਨਾਂ ਦੇ ਨਾਲ ਚੱਲਣਾ ਚਾਹੀਦਾ। ਠੀਕ ਹੈ, ਜਿਹੜਾ ਤੁਸੀਂ ਧਰਨਾ ਚੁਕਾਇਆ, ਇਹਨਾਂ ਪਬਲਿਕ ਨੂੰ ਬਹੁਤ ਡਿਸਟਰਬੈਂਸ ਹੁੰਦੀ ਪਈ ਸੀ, ਵਪਾਰੀ ਵਰਗ ਬਹੁਤ ਪਰੇਸ਼ਾਨ ਸੀ। ਕੋਈ ਸਕੂਲ ਦਾ ਬੱਚੇ ਨੇ ਕਿਤੇ ਜਾਣਾ ਹੈ, ਕਿਸੇ ਦਾ ਆਪਰੇਸ਼ਨ ਲਈ ਜਾਣਾ ਹੈ, ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਜਿਹੜੀ ਸੱਚਾਈ ਹੈ। ਲੇਕਿਨ ਕਿਸਾਨ ਕਿਉਂ ਸੜਕ ਤੇ ਆਇਆ, ਇਹਦੇ ਬਾਰੇ ਵੀ ਸਾਨੂੰ ਨਾਲ ਸਾਰਿਆਂ ਨੂੰ ਸੋਚਣਾ ਪੈਣਾ। ਪੰਜਾਬ ਸਰਕਾਰ ਨੇ ਜਿਹੜਾ ਇਹ ਹਮਲਾ ਮਾਰਿਆ ਸਿਰਫ ਪਬਲਿਕ ਦੇ ਕਰਕੇ, ਕਿਉਂਕਿ ਪਬਲਿਕ ਬਹੁਤ ਡਿਸਟਰਬ ਹੁੰਦੀ ਸੀ। ਅੱਜ ਤੁਸੀਂ ਜਿਹੜਾ ਜਲੰਧਰ ਦਾ ਹਾਈਵੇ ਹੈ ਨਾ, ਘਰ ਨਿਕਲਣ ਤੋਂ ਪਹਿਲਾਂ ਬੰਦਾ ਚੈੱਕ ਕਰਦਾ, ਪਤਾ ਨਹੀਂ ਕਿਹੜੇ ਵੱਲੋਂ ਧਰਨਾ ਨਾ ਲੱਗਾ ਹੋਵੇ। ਇਸ ਕਰਕੇ ਖਾਲੀ ਕਿਸਾਨਾਂ ਦਾ ਨਹੀਂ, ਕਿਸੇ ਦਾ ਵੀ ਨਹੀਂ ਧਰਨਾ ਲੱਗਾ ਹੋਣਾ ਚਾਹੀਦਾ। ਆਪਾਂ ਸਾਡਾ ਆਪਣਾ ਦੇਸ਼ ਹੈ, ਸਾਡਾ ਦੇਸ਼ ਖੁਸ਼ਹਾਲ ਹੋਵੇ, ਵਿਕਾਸ ਕਰੇ, ਕਾਰੋਬਾਰ ਕਰੇ, ਦੇਸ਼ ਤਰੱਕੀ ਤੇ ਜਾਏ। ਅੱਜ ਅਸੀਂ ਗੱਲਾਂ ਮਾਰਦੇ ਹਾਂ ਅਮਰੀਕਾ ਦੀਆਂ, ਕੈਨੇਡਾ ਦੀਆਂ, ਉਹ ਮਿਹਨਤਾਂ ਕਰਦੇ, ਅਸੀਂ ਕਿਉਂ ਨਹੀਂ ਕਰਦੇ? ਜਿੰਨੀ ਸਾਡਾ ਦੇਸ਼ ਪੰਜਾਬ ਮਿਹਨਤ ਕਰਦਾ, ਸ਼ਾਇਦ ਹੀ ਕੋਈ ਕੰਟਰੀ ਕਰਦੀ ਹੋਵੇ। ਇਸ ਕਰਕੇ ਸਾਡੀ ਪੰਜਾਬ ਸਰਕਾਰ ਨੇ ਜਿਹੜਾ ਕਦਮ ਚੁੱਕਿਆ, ਅਸੀਂ ਉਹਨੂੰ ਸ਼ਲਾਘਾਯੋਗ ਕਹਿੰਦੇ ਹਾਂ, ਕਿਉਂਕਿ ਪਬਲਿਕ ਜਨਤਾ ਵਾਸਤੇ ਹੈ। ਲੇਕਿਨ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਸਾਡੀ ਮੰਗ ਹੈ ਕਿ ਜਿਹੜੀਆਂ ਵੀ ਕਿਸਾਨਾਂ ਦੀਆਂ ਮਸਲ ਮੰਗਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏ, ਤਾਂ ਕਿ ਕਿਸਾਨ ਵੀ ਆਪਣਾ ਘਰ-ਬਾਰ ਚਲਾ ਸਕੇ।
ਇੱਧਰ ਜਦੋਂ ਟਰਾਂਸਪੋਰਟ ਦਾ ਮਾਲ ਉਧਰੋਂ ਦੀ ਆਂਦਾ ਸੀਗਾ, ਘੁੰਮ ਕੇ ਆਉਣਾ ਪੈਂਦਾ ਸੀ, ਖਰਚਾ ਜ਼ਿਆਦਾ ਵੱਧਦਾ ਸੀਗਾ, ਹੁਣ ਕਿੱਦਾਂ?
ਨਹੀਂ, ਉਹਨਾਂ ਫਰਕ ਪੈ ਗਿਆ। ਕਿੱਥੇ ਵਾਇਆ ਘੁੰਮ ਕੇ ਆਣਾ, ਲੇਟ ਆਣਾ, ਇੱਕ ਮਾਲ ਨੇ ਦਿੱਲੀਓਂ ਜੇ ਚੱਲਣਾ, ਦੂਜੇ ਦਿਨ ਆ ਜਾਣਾ, ਹੁਣ ਤੀਜੇ ਦਿਨ ਆਣਾ, ਫਿਰ ਰਸਤੇ ਕੋਈ ਗੱਡੀ ਦੀ ਦਿੱਕਤ ਆਏ ਸੜਕਾਂ ਦੇ ਵਿੱਚ ਕਰਕੇ। ਹੁਣ ਸਿੱਧੀ ਦੀ ਸਿੱਧੀ ਗੱਡੀ ਆਏਗੀ, ਉਹਦਾ ਖਰਚਾ ਘਟੇਗਾ। ਵਪਾਰੀਆਂ ਨੂੰ ਤੇ ਹੈ ਜੋ ਸਹੂਲਤਾਂ, ਕਿਸੇ ਦੇ ਬੱਚੇ ਨੇ ਸਕੂਲੇ ਪੇਪਰ ਦੇਣ ਜਾਣਾ, ਕਿਸੇ ਦਾ ਦਿੱਲੀ ਆਪਰੇਟ ਹੋਣਾ ਹੈ, ਉਹਨਾਂ ਨੂੰ ਰਸਤੇ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ, ਹੁਣ ਉਹ ਘਰੋਂ ਸਿੱਧਾ ਜਾ ਸਕਦੇ ਨੇ।
ਕਾਫੀ ਲੰਬਾ ਸਮਾਂ ਕਿਸਾਨਾਂ ਨੇ ਧਰਨਾ ਦਿੱਤਾ, ਕਾਰੋਬਾਰ 'ਚ ਕਾਫੀ ਲਾਸ ਲਾਸ ਹੋਇਆ।
ਨੁਕਸਾਨ ਜੀ ਜੀ
ਕਿੰਨਾ ਕੁ ਸਮਾਂ ਲੱਗੇਗਾ ਕਿ ਕਾਰੋਬਾਰ ਦੁਬਾਰਾ ਸਟੈਂਡ ਤੇ ਆ ਜਾਏ?
ਟਾਈਮ ਤੇ ਲੱਗਦਾ ਹੀ, ਜਿਹੜੀ ਚੀਜ਼ ਕਿ- ਕਿ- ਪਟੜੀ ਤੋਂ ਗੱਡੀ ਉਤਰ ਜਾਏਗੀ, ਉਹਨੂੰ ਟਾਈਮ ਲਾਉਣ ਤੇ ਲੈਣ ਤੇ ਲਿਆਂਦਿਆਂ ਟਾਈਮ ਲੱਗਣਾ। ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਹੋਣੀ ਚਾਹੀਦੀ। ਜਿਸ ਵੀ ਮੁਲਕ ਦੇ ਵਿੱਚ ਕਾਰੋਬਾਰ 'ਚ ਸ਼ਾਂਤੀ ਹੈ, ਕਾਰੋਬਾਰ ਪ੍ਰਫੁੱਲਤ ਕਰੇਗਾ। ਜੇ ਅਸੀਂ ਕਾਰੋਬਾਰ ਨੂੰ ਡਿਸਟਰਬ ਕਰੀ ਜਾਵਾਂਗੇ, ਉਹ ਦਿੱਕਤਾਂ ਹੀ ਆਉਣਗੀਆਂ। ਇਸ ਕਰਕੇ ਸਾਡੀ ਹੱਥ ਜੋੜ ਕੇ ਮੰਗ ਹੈ ਕਿ ਕਿਸਾਨਾਂ ਦੀਆਂ ਮੰਗਾਂ ਵੀ ਮੰਨੀਆਂ ਜਾਣ। ਜੇ ਇਹਨਾਂ ਨੂੰ ਉਠਾਤਾ ਨਾ, ਇਹਨਾਂ ਮੰਗਾਂ ਇਹਨਾਂ ਦੀਆਂ ਮੰਨ ਕੇ, ਤਾਂ ਤੁਸੀਂ ਦੇਖੋ ਨਾ ਕਿਸਾਨ ਕਿੰਨਾ ਚਿਰ ਬੈਠਾ ਰਿਹਾ। ਇਸ ਕਰਕੇ ਸਾਡਾ ਪੰਜਾਬ ਸਰਕਾਰ ਦਾ ਇਹ ਜਿਹੜਾ ਜਨਤਾ ਲਈ ਕਦਮ ਚੁੱਕਿਆ ਗਿਆ, ਅਸੀਂ ਉਹਨੂੰ ਸਲੂਟ ਕਰਦੇ ਹਾਂ, ਬਹੁਤ ਅੱਛਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਗੁਲਸ਼ਨ ਜੀ, ਜਿਹੜਾ ਸਰਕਾਰ ਨੇ ਐਡਾ ਵੱਡਾ ਕਦਮ ਚੱਕਿਆ ਕਿਸਾਨਾਂ ਦਾ ਧਰਨਾ ਚੁਕਵਾ ਕੇ, ਉਸ ਨੂੰ ਕਿੱਦਾਂ ਦੇਖਦਾ ਵਪਾਰੀ ਵਰਗ?
ਹਾਂਜੀ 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 ਵਪਾਰੀ ਵਰਗ ਨੂੰ ਬਹੁਤ ਰਾਹਤ ਮਿਲੀ ਇਸ ਚੀਜ਼ ਤੋਂ, ਕਿਉਂਕਿ ਕਾਫੀ ਸਮੇਂ ਤੋਂ ਤੇਰਾਂ ਮਹੀਨੇ ਤੋਂ ਜਿਹੜਾ ਇਹ ਧਰਨਾ ਚੱਲ ਰਿਹਾ ਸੀ, ਜਿਹੜਾ ਇੱਕ ਦਿੱਲੀਓਂ ਮਾਲ ਆਉਣਾ ਜਾਂ ਇੱਧਰੋਂ ਪੰਜਾਬ ਵੱਲੋਂ ਮਾਲ ਜਾਣਾ, ਕੋਈ ਮਾਲ ਜਾ ਰਿਹਾ ਆ ਰਿਹਾ, ਉਹਦੇ ਵਿੱਚ ਕਾਫੀ ਚੀਜ਼ਾਂ ਦੇ ਫਰਕ ਪੈ ਗਿਆ ਸੀ। ਇੱਕ ਚੀਜ਼ ਦਾ ਰੇਟ ਕਿੱਥੇ ਹੁੰਦਾ, ਉਹ ਜਾ ਕੇ ਕਿੱਥੇ ਮਹਿੰਗੀ ਪੈ ਜਾਂਦੀ ਹੈ, ਕਿਉਂਕਿ ਜਿਹਨੇ ਟਰੱਕ ਚਲਾਉਣੇ ਆ, ਜਿਹਨੇ ਗੱਡੀਆਂ ਚਲਾਉਣੀਆਂ ਨੇ, ਜਿਹਨੇ ਸਵਾਰੀ ਲਿਜਾਣੀ ਹੈ, ਉਹ ਕਹਿੰਦਾ ਜੀ ਧਰਨਾ ਦਿੱਤਾ ਹੈ ਜੀ, ਧਰਨਾ ਦਿੱਤਾ ਹੈ ਜੀ। ਇਸ ਕਰਕੇ ਪੰਜਾਬ ਸਰਕਾਰ ਨੇ ਇਹ ਜਿਹੜਾ ਉਪਰਾਲਾ ਕੀਤਾ, ਇਹ ਵਧੀਆ ਕੀਤਾ ਹੈ ਕਿ ਅੱਜ ਇਹ ਧਰਨਾ ਜਿਹੜਾ ਖਤਮ ਹੋਇਆ, ਤਾਂ ਕਿ ਉਹ ਜਿਹੜਾ ਵਪਾਰੀ ਵਰਗ ਹੈ ਉਹਨੂੰ ਸਿੱਧੀ ਰਾਹਤ ਮਿਲੇ। ਉਹ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਰਹਿੰਦਾ ਸੀ ਕਿ ਉਹ ਜਿਹੜਾ ਵੀ ਆਪਣਾ ਟਰੱਕ ਭਾੜਾ ਮੰਗਦਾ ਸੀ, ਕੋਈ ਸਵਾਰੀਆਂ ਮੰਗਦਾ ਸੀ, ਕਹਿੰਦਾ ਸੀ ਧਰਨਾ ਹੈਗਾ ਜੀ, ਮੈਂ ਤਾਂ ਉੱਧਰੋਂ ਘੁੰਮ ਕੇ ਜਾਣਾ, ਮੈਨੂੰ ਇੰਨੇ ਕਿਲੋਮੀਟਰ ਦਾ ਫਰਕ ਪੈਂਦਾ। ਉਹ ਫਰਕ ਜਿੰਨਾ ਹੀ ਪੈਂਦਾ, ਉਹ ਉਸ ਤੋਂ ਵੀ ਜ਼ਿਆਦਾ ਪੈਸੇ ਮੰਗਦਾ। ਇਸ ਕਰਕੇ ਇਹ ਚੀਜ਼, ਇਹ ਕਦਮ ਜਿਹੜਾ ਬੜਾ ਅੱਛਾ ਉਠਾਇਆ। ਲੇਕਿਨ ਧਰਨਾ ਜਿਹੜਾ ਕਿਸੇ ਦੀ ਮੰਗ ਮੰਗਣੀ ਕੋਈ ਗੁਨਾਹ ਨਹੀਂ ਹੈ, ਮੰਗਾਂ ਰੱਖੀਆਂ ਜਾਂਦੀਆਂ ਨੇ, ਲੇਕਿਨ ਕਿਸਾਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਜਿਹੜੀ ਮੰਗ ਰੱਖਦੇ ਪਏ ਹਾਂ ਇਹਦਾ ਅਸਰ ਕੀ ਹੋਣਾ। ਅਗਰ ਇਹ ਕਿਸਾਨ ਜਿਹੜੇ ਕੇਂਦਰ ਸਰਕਾਰ ਨਾਲ ਮਿਲ ਕੇ ਚੱਲਦੇ ਆ ਕਿ ਲੋ ਜੀ ਜੋ ਸਾਡੇ ਰੇਟ ਸਹੀ ਕੀਤੇ ਜਾਣ, ਸਰਕਾਰ ਨੇ ਵੀ, ਕੇਂਦਰ ਨੇ ਵੀ ਦੇਖਣਾ ਕਿ ਅਗਰ ਚੀਜ਼ ਮੈਂ ਇਹਦੀ ਪੰਜ ਰੁਪਏ ਦੀ ਲੈ ਰਿਹਾ ਤੇ ਇਹਨੂੰ ਪਬਲਿਕ ਨੂੰ ਕਿੱਥੇ ਜਾਏਗੀ। ਪਬਲਿਕ ਦਾ ਵੀ ਸੋਚਣਾ, ਮਹਿੰਗਾਈ ਚਰਮ ਸੀਮਾ ਤੇ ਹੋ ਜਾਂਦੀ ਹੈ। ਇਸ ਕਰਕੇ ਉਹ ਮੰਗ ਵੀ ਉਨੀ ਕੁ ਰੱਖਣੀ ਚਾਹੀਦੀ ਹੈ, ਔਰ ਮੰਗ ਇੱਕ ਅਲੱਗ ਜਗ੍ਹਾ ਤੇ ਕਿ ਲਓ ਜੀ ਅਸੀਂ ਇੱਥੇ ਬੈਠੇ ਹਾਂ, ਸਾਡੀ ਮੰਗ ਪੂਰੀ ਕਰੋ। ਇਹ ਨਹੀਂ ਕਿ ਅਸੀਂ ਤੁਹਾਨੂੰ ਸਾਰੀ ਪਬਲਿਕ ਨੂੰ ਖਰਾਬ ਕਰਕੇ ਸਾਡੀ ਮੰਗਾਂ ਪੂਰੀ ਆਣ। ਪਬਲਿਕ ਕਿੱਥੋਂ ਨਾਲ ਲੱਗੇਗੀ? ਪਬਲਿਕ ਫਿਰ ਗਾਲਾਂ ਕੱਢੇਗੀ, ਉਹ ਕਹੇਗੀ ਲਓ ਜੀ ਇਹ ਗਲਤ ਬੈਠੇ, ਚਾਹੇ ਸਹੀ ਵੀ ਹੋਣ। ਅਗਰ ਤੁਸੀਂ ਸਹੀ ਹੈਗੇ ਹੋ, ਪਬਲਿਕ ਨੂੰ ਖਰਾਬ ਕਰਨ ਦੀ ਬਜਾਏ ਪਬਲਿਕ ਨੂੰ ਆਪਣੇ ਨਾਲ ਲਗਾਓ ਕਿ ਲਓ ਜੀ ਅਸੀਂ ਸਾਡੇ ਨਾਲ ਚੱਲੋ, ਸਾਡੀਆਂ ਮੰਗਾਂ ਇਹ ਪੂਰੀਆਂ ਕਰਾਓ, ਤੇ ਪਬਲਿਕ ਤੁਹਾਡੇ ਨਾਲ ਹੋਵੇ। ਜੇ ਪਬਲਿਕ ਨੂੰ ਖਰਾਬ ਕਰਕੇ ਤੁਸੀਂ ਕੇਂਦਰ ਕੋਲ ਕੋਈ ਮੰਗ ਮਨਵਾਓਗੇ, ਉਹ ਵੀ ਗਲਤ ਹੈ। ਕੇਂਦਰ ਨੂੰ ਵੀ ਚਾਹੀਦਾ ਹੈ ਕਿ ਜੋ ਇਹਨਾਂ ਦੇ ਹੱਕ ਦੇ ਵਿੱਚ ਬਣਦਾ ਹੈ, ਜਿਹੜਾ ਜਿਹੜਾ ਹੈ ਚੀਜ਼ਾਂ ਦੇ ਫਸਲਾਂ ਤੇ ਜੋ ਵੀ ਐਮ ਐਸ ਪੀ ਜਿੱਦਾਂ ਵੀ ਡਿਮਾਂਡ ਹੈ, ਰਲ ਕੇ ਬੈਠ ਕੇ, ਤਾਂ ਕਿ ਜਨਤਾ ਦੇ ਉੱਤੇ ਮਹਿੰਗਾਈ ਵੀ ਨਾ ਹੋਵੇ ਤੇ ਕਿਸਾਨ ਨੂੰ ਉਹਦੀ ਮਿਹਨਤ ਵੀ ਅੱਛੀ ਮਿਲੇ।
ਯਾਨੀ ਸਰਕਾਰ ਦਾ ਫੈਸਲਾ ਬਿਲਕੁਲ ਠੀਕ ਹੈ।
ਸਰਕਾਰ ਨੇ ਹੁਣ ਫੈਸਲਾ ਬਿਲਕੁਲ ਸਹੀ ਕੀਤਾ, ਕਿਉਂਕਿ ਵਪਾਰੀ ਵਰਗ ਇਸ ਚੀਜ਼ ਤੋਂ ਬਹੁਤ ਅੱਕ ਚੁੱਕਾ ਸੀ। ਉਹ ਬਾਰ-ਬਾਰ ਆਪਣੀਆਂ ਐਪਲੀਕੇਸ਼ਨਾਂ ਦਿੰਦਾ ਸੀ ਕਿ ਅਸੀਂ ਬਹੁਤ ਤੰਗ ਹੋ ਗਏ ਜੀ, ਇਹਨਾਂ ਨੂੰ ਉਠਾਓ। ਕਿਸੇ ਕੰਮ ਤੋਂ ਵੀ ਕਿਸੇ ਨੇ ਜਾਣਾ ਹੁੰਦਾ ਸੀ, ਕਿਸੇ ਨੇ ਆਪਣੀ ਦੇਣੀ, ਕਿਸੇ ਨੇ ਨੌਕਰੀ ਦੇ ਵਾਸਤੇ ਜਾਣਾ, ਕਿਸੇ ਨੇ ਦੁੱਖ ਸੁੱਖ ਵਾਸਤੇ ਜਾਣਾ, ਕਿਸੇ ਦੇ ਡੈਥ ਹੁੰਦੀ ਹੈ ਉਹਨੂੰ ਜਾਣਾ ਪੈਂਦਾ, ਉਸ ਦਮ ਇੱਕਦਮ ਜਾਣਾ ਪੈਂਦਾ, ਕੋਈ ਸੁੱਖ ਤੇ ਜਾਣਾ ਪੈਂਦਾ, ਕੋਈ ਦੁੱਖ ਤੇ ਜਾਣਾ ਪੈਂਦਾ, ਉਹਨੂੰ ਉਹ ਬੜਾ ਚੱਕਰ ਪੈ ਜਾਂਦਾ। ਉਹ ਇਸ ਗੱਲੋਂ ਹਿੰਮਤ ਹੀ ਹਾਰ ਜਾਂਦਾ ਕਿ ਮੈਂ ਆਪਣੀ ਕਾਰ ਤੇ ਜਾਵਾਂ ਤੇ ਮੈਂ ਤੇ ਜਿਹੜੇ ਖੇਤਾਂ 'ਚ ਲੰਘਾਂਗਾ, ਕਿੱਥੋਂ ਲੰਘਾਂਗਾ, ਉਹਨੂੰ ਜਿਹੜਾ ਨੁਕਸਾਨ ਬੜਾ ਹੁੰਦਾ। ਇਸ ਕਰਕੇ ਉਹਨੂੰ ਇਹ ਬੜੀ ਰਾਹਤ ਹੋਈ ਹੈ, ਸਭ ਨੂੰ ਰਾਹਤ ਹੋਈ ਹੈ ਤੇ ਸਭ ਨੂੰ ਇਹ ਚੀਜ਼ ਦਾ ਬੜਾ ਫਾਇਦਾ ਹੋਇਆ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੈਂ Baljit Singh Ahluwalia, President Electronic Market Phagwara Gate.
ਹੂੰ, ਹੂੰ। ਜੋ ਸਰਕਾਰ ਨੇ ਕਦਮ ਚੱਕਿਆ ਪਿਛਲੇ ਦਿਨੀ ਕਿਸਾਨਾਂ ਦਾ ਧਰਨਾ ਉਠਾ ਕੇ, ਉਸ ਨੂੰ ਕਿੱਦਾਂ ਦੇਖਦੇ ਹੋ?
ਠੀਕ ਹੈ ਜੀ। ਉਸ ਨੂੰ ਦੋਵੇਂ ਪੱਖਾਂ ਤੋਂ ਦੇਖਦੇ ਹਾਂ ਜੀ, ਵਪਾਰੀ ਵਰਗ ਹੋਣ ਦੇ ਨਾਤੇ। ਜਿੱਦਾਂ ਹੁਣ ਸਾਡਾ ਟ੍ਰੇਡ ਦਾ ਵਪਾਰ ਹੈ, ਇਹਦੇ 'ਚ ਕੀ ਹੁੰਦਾ ਹੈ, ਜਿਹੜਾ ਤਾਂ ਇੰਡਸਟਰੀ ਦਾ ਉਹਨਾਂ ਦਾ ਨੁਕਸਾਨ ਹੁੰਦਾ। ਇੰਡਸਟਰੀ ਹੁੰਦੀ ਜਿੱਦਾਂ ਟਾਈਮ ਤੇ ਬਾਹਰ ਕੋਈ ਇੰਪੋਰਟ ਕਰਾਉਣਾ ਜਾਂ ਐਕਸਪੋਰਟ ਕਰਨਾ ਮਾਲ, ਠੀਕ ਹੈ, ਜਦੋਂ ਤੁਸੀਂ ਇੱਥੋਂ ਟਾਈਮ ਸਿਰ ਨਹੀਂ ਭੇਜਦੇ ਤੇ ਉਹਨਾਂ ਦਾ ਦਿੱਕਤ ਆਉਂਦੀ ਹੈ। ਪਰ ਦੂਜਾ ਪੱਖ ਹੈ ਕਿ ਜਿਹੜੇ ਟ੍ਰੇਡਰਾਂ ਨੂੰ ਹੈ, ਉਹਨਾਂ ਨੂੰ ਇੰਨੀ ਪਰੇਸ਼ਾਨੀ ਨਹੀਂ ਆਉਂਦੀ। ਹੁਣ ਜਿੱਦਾਂ ਪਿੱਛੇ ਜੇ ਉੱਥੇ ਬਾਰਡਰਾਂ ਤੇ ਧਰਨੇ ਲੱਗੇ ਰਹੇ ਨੇ, ਤੇ ਸਿਰਫ ਇਹੀ ਹੈ ਜਿਹੜਾ ਮਾਲ ਘੁੰਮ ਕੇ ਘੰਟਾ ਡੇਢ ਘੰਟਾ ਘੁੰਮ ਕੇ ਆ ਜਾਣਾ ਮਾਲ, ਤੇ ਸਾਨੂੰ ਟ੍ਰੇਡਰ ਨੂੰ ਜੇ ਕੋਈ ਪਰੇਸ਼ਾਨੀ ਹੁੰਦੀ ਤੇ ਟ੍ਰੇਡਰ ਨੂੰ ਐਡੀ ਵੱਡੀ ਪਰੇਸ਼ਾਨੀ ਨਹੀਂ ਹੈਗੀ, ਲੇਕਿਨ ਜਿਹੜੀ ਇੰਡਸਟਰੀਲਿਸਟ ਨੂੰ ਹੈ ਉਹਨੂੰ ਪਰੇਸ਼ਾਨੀ ਹੈਗੀ ਜੀ।
ਟਰਾਂਸਪੋਰਟ ਨੂੰ ਵੀ ਫਰਕ ਪਿਆ ਹੋਣਾ, ਜਿੱਦਾਂ ਕੋਈ ਮਾਲ ਆਣਾ ਗੱਡੀਆਂ ਦੇ ਵਿੱਚ ਖਰਚੇ ਵਧਣੇ ਹੈ।
ਹੂੰ ਹਾਂ, ਇਹ ਗੱਲ ਦੇਖੋ ਜੀ, ਇਹ ਤਾਂ ਨੈਚੁਰਲੀ ਹੁੰਦਾ, ਜਦੋਂ ਟਰਾਂਸਪੋਰਟੇਸ਼ਨ ਹੁੰਦਾ ਉਹ ਤਾਂ ਨੈਚੁਰਲੀ ਜੇ ਟਰਾਂਸਪੋਰਟਰ ਨੇ ਆਪਣਾ ਘੁੰਮ ਕੇ ਆਉਣਾ ਤੇ ਉਹਨੇ ਆਪਣਾ ਵਧਾ ਕੇ ਲੈਣਾ, ਉਹ ਜਿਹੜਾ ਨੋਮੀਨਲ ਜਿਹਾ ਫਰਕ ਹੁੰਦਾ ਉਹ ਆਉਂਦਾ।
ਹੂੰ
ਬਾਕੀ ਇਹ ਵੀ ਕਿ ਜਿੱਦਾਂ ਧਰਨਾ ਚੁੱਕਣ ਬਾਰੇ ਗੱਲ ਹੈ, ਚਲੋ ਧਰਨਾ ਖਤਮ ਹੋਇਆ ਉਹ ਤਾਂ ਅੱਛੀ ਗੱਲ ਹੈ, ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਬਟ ਥੋੜਾ ਜਿਹਾ ਹੈਗਾ ਕਿ ਵੀ ਦੇਖੋ ਕਿਸਾਨ ਵੀ ਆਪਣੇ ਭਰਾ ਹੀ ਨੇ, ਵੀਰ ਨੇ, ਅਸੀਂ ਲੋਕ ਇੱਕ ਦੂਜੇ ਦੇ ਪੂਰਕ ਹਾਂ, ਠੀਕ ਹੈ, ਬਿਜ਼ਨਸ ਸਾਡੇ ਕੋਆਰਡੀਨੇਸ਼ਨ ਨਾਲ ਚੱਲਦਾ ਤੇ ਉਹਦੇ 'ਚ ਇਹ ਹੁੰਦਾ ਕਿ ਜੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੈ, ਸੈਂਟਰ ਸਰਕਾਰ ਨਾਲ ਵੀ ਸਾਲਾਂ ਬੱਧੀ ਲੜਾਈ ਚੱਲਦੀ ਰਹੀ, ਠੀਕ ਹੈ, ਹੁਣ ਸਟੇਟ ਗਵਰਨਮੈਂਟ ਨਾਲ ਵੀ ਜੇ ਗੱਲ ਚੱਲ ਰਹੀ ਹੈ ਤੇ ਉਹ ਕਿਸੇ ਰੀਜ਼ਨ ਕਰਕੇ, ਕਿਉਂਕਿ ਦੇਖੋ ਆਮ ਵਪਾਰੀ ਕਿੰਨਾ ਚਿਰ ਧਰਨਾ ਲਾ ਸਕਦਾ, ਸਵੇਰੇ ਲਾਵੇ ਤੇ ਸ਼ਾਮੀ ਖਤਮ ਹੋ ਜਾਂਦਾ, ਠੀਕ ਹੈ, ਤੇ ਘਰ-ਬਾਰ ਛੱਡ ਕੇ ਬਾਹਰ ਜਾ ਕੇ ਬਹਿਣਾ ਇਹ ਵੀ ਕੋਈ ਸੌਖਾ ਕੰਮ ਨਹੀਂ ਹੈਗਾ, ਜਾਨਾਂ ਗਵਾਉਣੀਆਂ ਸੌਖਾ ਕੰਮ ਨਹੀਂ ਹੈਗਾ। ਫਿਰ ਵੀ ਅਸੀਂ ਚਾਹੁੰਦੇ ਸੀ ਕਿ ਜੇ ਧਰਨਾ ਚੁੱਕਿਆ ਜਾਂਦਾ ਨਾ, ਉਹ ਕਿਸੇ ਗੱਲਬਾਤ ਤੇ ਚੁੱਕਿਆ ਜਾਂਦਾ। ਜਿੱਦਾਂ ਹੁਣ ਉਹ ਗੱਲਬਾਤ ਵਾਸਤੇ ਇੱਕ ਪਾਸੇ ਗਏ ਹੋਏ ਨੇ, ਦੂਜੇ ਪਾਸੇ ਧਰਨਾ, ਉਹਨੂੰ ਉਹਨੂੰ ਕਹਿੰਦੇ ਨੇ ਸਕੀਮ ਨਾਲ ਸਰਕਾਰ ਧਰਨਾ ਚੁੱਕ ਦਿੱਤਾ।
ਹੂੰ
ਇਹ ਗੱਲ ਨਹੀਂ ਸੀ ਹੋਣੀ ਚਾਹੀਦੀ। ਸੁਣੋ, ਆਪਣੇ ਕਿਸਾਨ ਹੈ, ਜੇ ਆਪਣੇ ਦੇਸ਼ ਦੇ ਜਿੱਦਾਂ ਜਵਾਨ ਹੈ ਉਦਾਂ ਹੀ ਆਪਣੇ ਦੇਸ਼ ਦੇ ਕਿਸਾਨ ਹੈ। ਸੁਣੋ, ਜੇ ਕੋਈ ਦੇਖੋ ਕਿਸਾਨ ਇੰਨੀਆਂ ਖੁਦਕੁਸ਼ੀਆਂ ਕਰ ਰਹੇ ਹੈ ਜਾਂ ਕਈ ਥਾਂ ਤੇ ਹੁਣ ਉਹਨਾਂ ਦਾ ਮਿੱਥ ਬਣਾਇਆ ਹੋਇਆ ਨਾ, ਲੈ ਵੀ ਇਹ ਟਰੈਕਟਰਾਂ ਤੇ ਘੁੰਮਦੇ ਇਹਨਾਂ ਕੋਲ ਬਹੁਤ, ਉਹ ਠੀਕ ਹੈ, ਜਿਹੜਾ ਵੱਡਾ ਕਿਸਾਨ ਹੈ ਉਹ ਜੇ ਜ਼ਿਆਦਾ ਜਗ੍ਹਾ ਹੈ, ਉਹ ਜ਼ਿਆਦਾ ਫਸਲ ਉਗਾਉਂਦਾ ਹੈ ਤੇ ਉਹਦਾ ਬੈਨੀਫਿਟ ਕਿਉਂ ਨਹੀਂ? ਅਗਲਿਆਂ ਦੇ ਬੱਚੇ ਬਾਹਰ ਗਏ ਹੋਏ ਨੇ, ਕੋਈ ਕੈਨੇਡਾ ਗਿਆ, ਕੋਈ ਅਮਰੀਕਾ ਗਿਆ, ਉੱਥੋਂ ਵੀ ਕਮਾ ਕੇ ਭੇਜਦੇ ਨੇ। ਜੇ ਅਗਲੇ ਸੰਪੰਨ ਹੈ ਤੇ ਉਹ ਸੰਪੰਨ ਹੈ। ਉਹੀ ਜਿਹੜਾ ਦੂਜਾ ਪੱਖ ਦੇਖਿਆ ਜਾਏ, ਜਿਹਨਾਂ ਕੋਲ ਥੋੜੀ ਖੇਤੀਬਾੜੀ ਦੀ ਜਗ੍ਹਾ ਹੈਗੀ ਹੈ, ਉਹ ਸੰਪੰਨ ਨਹੀਂ ਹੈ, ਉਹ ਉਹ ਬਸ ਖਰਚਿਆਂ 'ਚ ਹੀ ਮਾਰਿਆ ਜਾਂਦਾ। ਉਹਨੂੰ ਇਹ ਰਿਸਕ ਰਹਿੰਦਾ ਹੈ ਕਿ ਮੈਂ ਆਹ ਫਸਲ ਬੀਜਾਂਗਾ ਮੈਨੂੰ ਕੁਦਰਤ ਤੇ ਡਿਪੈਂਡ ਕਰਨਾ ਪੈਣਾ, ਪਾਣੀ ਸਹੀ ਮਿਲ ਗਿਆ, ਨਹੀਂ ਮਿਲਿਆ, ਮੇਰੀ ਜੇ ਖੇਤੀ ਰੁੜ ਗਈ ਜਾਂ ਨੁਕਸਾਨ ਹੋਇਆ, ਮੈਨੂੰ ਮੁਆਵਜ਼ਾ ਮਿਲੇਗਾ ਕਿਆ? ਕਿਆ ਜਿੰਨਾ ਮੈਂ ਹੁਣ ਤੁਸੀਂ ਇੱਕ ਸਾਲ ਮਿਹਨਤ ਕਰੋਗੇ, ਤੁਸੀਂ ਜਦੋਂ ਅਨਸਰਟਨ ਰਹੋਗੇ, ਤੁਸੀਂ ਕਹਿਣਾ ਛੱਡ ਯਾਰ, ਆਪਾਂ ਕਿਹੜੇ ਪਾਸੇ ਜਾਣਾ। ਇਹ ਤੁਹਾਨੂੰ ਇਨਸੈਂਟਿਵ ਦੇਣਾ ਹੀ ਪੈਣਾ ਕਿ ਯਾਰ ਤੂੰ ਡਟ ਕੇ ਖੇਤੀ ਕਰ, ਅਸੀਂ ਪੰਜਾਬ ਦਾ ਨਾਂ ਉੱਚਾ ਕਰਨਾ, ਕੋਈ ਗੱਲ ਨਹੀਂ, ਤੁਹਾਨੂੰ ਫਸਲਾਂ ਦਾ ਇੰਨਾ ਮੁਆਵਜ਼ਾ ਮਿਲੂਗਾ ਮਿਲੂਗਾ। ਤੁਸੀਂ ਜਦੋਂ ਪੱਖ ਨੂੰ ਨੈਗੇਟਿਵ ਲਈ ਜਾਣਾ, ਸਾਰੇ ਪਾਸੇ ਨੈਗੇਟਿਵ ਨਹੀਂ ਕਰਨਾ ਹੁੰਦਾ। ਜੇ ਕੋਈ ਸੜਕਾਂ ਤੇ ਬੈਠਾ, ਉਹਦਾ ਪੱਖ ਵੀ ਸੁਣੋ। ਜਿੱਥੇ ਸਰਕਾਰਾਂ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਹੈ, ਜਿੱਥੇ ਉਹ ਗਲਤ ਕਹਿੰਦੇ ਨੇ, ਜੇ ਤੁਹਾਨੂੰ ਲੱਗਦਾ ਹੈ ਗਲਤ ਪੁਆਇੰਟ ਚੱਕ ਰਹੇ ਨੇ, ਉੱਥੇ ਤੁਸੀਂ ਵੀ ਕਹੋ, ਤੁਸੀਂ ਵੀ ਮੀਡੀਆ 'ਚ ਆਵਾਜ਼ ਉਠਾਓ ਕਿ ਹਾਂ ਜੀ, ਇੱਥੇ ਤੁਸੀਂ ਗਲਤ ਹੋ, ਉਹਨਾਂ ਦੇ ਮੂੰਹ ਤੇ ਗਲਤ ਕਹੋ। ਜਿਹੜਾ ਗਲਤ ਨੂੰ ਗਲਤ ਕਹਿਣ ਦਾ ਦਮ ਰੱਖਦਾ ਹੈ, ਗਲਤ ਤਾਂ ਹੀ ਅੱਗੇ ਚੱਲਦੀ ਨਾ। ਵਾਰਤਾ ਹੋਈ ਜਾ ਰਹੀਆਂ, ਕਿਹੜੀ ਏਡੀ ਗੱਲ ਹੈ ਜਿਹੜੀ ਨਹੀਂ ਨਿਭਦੀ, ਜਿਹੜੀ ਨਹੀਂ ਹੋ ਸਕਦੀ? ਬੰਦਾ ਸਟ੍ਰੇਟ ਫਾਰਵਰਡ ਕਰ ਲੈ, ਭਾਵੇਂ ਜਿੰਨਾ ਚਿਰ ਮਰਜ਼ੀ ਬੈਠੇ ਰਹੋ ਜੀ, ਆਹ ਕੰਮ ਸਾਡੇ ਕੋਲ ਨਹੀਂ ਹੋਣਾ ਤੇ ਨਾ ਅਸੀਂ ਕਰ ਸਕਦੇ ਹਾਂ। ਕੁਝ ਗੱਲਾਂ ਦਾ ਜਵਾਬ ਸਟ੍ਰੇਟ ਫਾਰਵਰਡ ਦੇਣਾ ਪੈਂਦਾ। ਫਿਰ ਵੀ ਆਪਾਂ ਚਲੋ ਇਹੀ ਚਾਹੁੰਦੇ ਸੀ ਕਿ ਇਦਾਂ ਧਰਨੇ ਨਹੀਂ ਲੱਗਣੇ ਚਾਹੀਦੇ, ਹੜਤਾਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਚੀਜ਼ਾਂ ਜਿਹੜੀਆਂ ਜਨਜੀਵਨ ਨੂੰ ਅਸਤ ਵਿਅਸਤ ਕਰਦੀਆਂ।